ਬੇਲਰ ਵਾਲੇ ਮੈਨੂੰ ਖਰਾਬ ਕਰਦੇ ਆ, ਮੈਂ ਉੱਥੇ ਗੇੜੇ ਮਾਰ ਮਾਰ ਕੇ ਹੰਭ ਗਿਆ ਵਾਂ। ਪਹਿਲੇ ਤੋਂ 10 ਦਿਨ ਮੈਨੂੰ ਲਾਰਾ ਲਾਉਂਦੇ ਰਹੇ, ਅੱਜ 11 ਵਜੇ ਚੱਕ ਲੈਣੀ ਆ, ਅੱਜ 4 ਵਜੇ ਚੱਕ ਲੈਣੀ ਆ, ਅੱਜ ਸ਼ਾਮਾਂ ਨੂੰ ਚੱਕ ਲੈਣੀ ਆ। ਹੁਣ ਉਹ 5 ਦਿਨ ਹੋ ਗਏ ਆ, ਮੇਰਾ ਫੋਨ ਵੀ ਨਹੀਂ ਚੱਕਦੇ। ਖੇਤੀਬਾੜੀ ਵਾਲਿਆਂ ਦੇ ਨਾਲ ਸੰਪਰਕ ਅਸੀਂ ਕੀਤਾ ਸੀਗਾ, ਉਹ ਕਹਿੰਦੇ ਜੀ ਐਸਡੀਐਮ ਸਾਹਿਬ ਦੇ ਐਪਲੀਕੇਸ਼ਨ ਦਿਓ ਤੇ ਥਾਣੇ ਐਪਲੀਕੇਸ਼ਨ ਦੇ ਦਿਓ, ਫਿਰ ਅਸੀਂ ਕਾਨੂੰਨੀ ਕਾਰਵਾਈ ਉਹਨਾਂ ਤੇ ਕਰਾਂਗੇ। ਹੁਣ ਸਾਡੇ ਇਸ ਜ਼ਮੀਨ ਨੂੰ ਸਿਵਾਏ ਅੱਗ ਲਾਉਣ ਤੋਂ ਬਗੈਰ ਸਾਡੇ ਕੋਲ ਕੋਈ ਹੱਲ ਨਹੀਂ ਰਹਿ ਗਿਆ। ਜੇ ਅਸੀਂ ਅੱਗ ਲਾਉਂਦੇ ਆ ਤੇ ਪ੍ਰਸ਼ਾਸਨ ਸਾਡੇ ਤੇ ਪਰਚੇ ਕੱਟਦਾ, ਅਸੀਂ ਦੱਸੋ ਕੀ ਕਰੀਏ?
ਤੁਹਾਡੀ ਕਿੰਨੀ ਮਤਲਬ ਜ਼ਮੀਨ ਆ ਜਿਹਦੇ ਵਿੱਚ ਪਰਾਲੀ ਜਿਹੜੀ ਇਹਨਾਂ ਲੋਕਾਂ ਨੇ ਅਜੇ ਚੱਕੀ ਨਹੀਂ?
ਤੇ ਮੇਰੇ ਕੋਲ 50,000 ਰੁਪਈਆ ਇਹਨਾਂ ਐਡਵਾਂਸ ਲੈ ਲਿਆ ਸੀਗਾ। ਹੁਣ ਜਦੋਂ ਅਸੀਂ ਇਹਨਾਂ ਨੂੰ ਫੋਨ ਲਾਉਂਦੇ ਆ, ਬਿਲਕੁਲ ਫੋਨ ਗਾੜੀ ਅਟੈਂਡ ਨਹੀਂ ਕਰਦੇ। ਹੁਣ ਨਾ ਤਾਂ ਸਾਡੇ ਇੱਥੇ ਆਲੂ ਲੱਗ ਸਕਦਾ ਜਿਹੜੀ, ਨਾ ਹੀ ਕਣਕ ਬੀਜ ਸਕਦੇ ਆ। ਜੇ ਹੁਣ ਅਸੀਂ ਪਰਾਲੀ ਦੀ ਗੱਲ ਕਰਦੇ ਆ, ਪਰਾਲੀ ਜੇ ਅਸੀਂ ਅੱਗ ਲਾਉਂਦੇ ਆ, ਪ੍ਰਸ਼ਾਸਨ ਸਾਡੇ ਤੇ ਪਰਚੇ ਦਰਜ ਕਰਦਾ। ਜੇ ਤਾਂ ਸਾਡਾ ਦੋ ਚੌਂ ਦਿਨਾਂ ਦੇ ਵਿੱਚ ਕੋਈ ਹੱਲ ਹੋ ਗਿਆ ਠੀਕ ਆ, ਨਹੀਂ ਤਾਂ ਅਸੀਂ ਜਥੇਬੰਦੀਆਂ ਨੂੰ ਕਹਿ ਕੇ ਤੇ ਇਕੱਠੇ ਕਰਕੇ ਅਸੀਂ ਅੱਗ ਲਾਵਾਂਗੇ।
ਕਿੰਨੇ ਕੁ ਲੋਕਾਂ ਦੇ ਖੇਤ ਆ ਜਿਨ੍ਹਾਂ ਦੇ ਵਿੱਚ ਇਦਾਂ ਹੀ ਪਰਾਲੀ ਜਿਹੜੀ ਪਈ ਆ ਔਰ ਇਹ ਲੋਕ ਚੱਕ ਨਹੀਂ ਰਹੇ?
50,000 ਰੁਪਈਆ ਲਿਆ ਵਾ ਤੇ 17 ਕਿੱਲਿਆਂ ਦੀ ਆਪਣੀ ਗੱਲ ਕੀਤੀ ਤੇ 14 ਕਿੱਲੇ ਚੱਕੇ ਆ।
ਤੇ ਫੇਰ ਤੁਸੀਂ ਮਾੜਾ ਜਿਹਾ ਇੱਥੇ ਥਾਣੇ ਦਿਓ ਹਾਂ ਲਿਖ ਕੇ।
ਰੀਪਰ ਫਰਵਾ ਕੇ ਮੁੜ ਕੇ ਅੱਜ ਚੱਕਦੇ, ਕੱਲ੍ਹ ਚੱਕਦੇ, ਰੋਜ਼ ਲਾਰੇ ਤੇ ਲਾਰਾ ਸਾਨੂੰ ਲਾਈ ਗਏ। ਹੁਣ ਅਸੀਂ ਇਹ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਾਂਗੇ ਤੇ ਇਕੱਠੇ ਹੋ ਕੇ ਅੱਗ ਲਾਵਾਂਗੇ।
ਝੋਨੇ ਦੀ ਪਰਾਲੀ ਨੂੰ ਲੈ ਕੇ ਸਰਕਾਰ ਵੱਲੋਂ ਕਿਸਾਨਾਂ ਨੂੰ ਆਦੇਸ਼ ਨੇ ਕਿ ਇਸ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ, ਲੇਕਿਨ ਇਸ ਦਾ ਸਮਾਧਾਨ ਕੀ ਹੈ, ਇਸ ਦਾ ਹੱਲ ਕੀ ਹੈ, ਇਹ ਕਿਸਾਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਜਿਹੜੇ ਕਿਸਾਨਾਂ ਦੇ ਖੇਤਾਂ 'ਚ ਪਰਾਲੀ ਪਈ ਹੈ, ਇਸ ਨੂੰ ਲੈ ਕੇ ਕਿਸਾਨ ਕਿੰਨੇ ਪਰੇਸ਼ਾਨ ਨੇ ਔਰ ਕਿੰਨੇ ਦਿਨ ਹੋ ਗਏ ਨੇ ਅਗਲੀ ਫਸਲ ਬੀਜਣ ਤੋਂ ਬੈਠੇ ਨੇ। ਮੇਰੇ ਨਾਲ ਕੁਝ ਕਿਸਾਨ ਨੇ ਇਕੱਠੇ ਹੋਏ ਜਿਹੜੇ ਇਹਨਾਂ ਪਰਾਲੀ ਦੇ ਤੋਂ ਜਿਹੜੇ ਦੁਖੀ ਨੇ, ਕਿਉਂਕਿ ਜਿਹੜੀ ਪਰਾਲੀ ਹੈ ਉਹ ਇਹਨਾਂ ਦੇ ਖੇਤਾਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਪਈ ਹੈ ਔਰ ਜਿਨ੍ਹਾਂ ਲੋਕਾਂ ਨੇ ਪਰਾਲੀ ਚੱਕਣੀ ਸੀ ਉਹ ਚੱਕਣ ਆ ਨਹੀਂ ਰਹੇ। ਸਭ ਤੋਂ ਪਹਿਲਾਂ ਜੀ, ਕੀ ਸਮੱਸਿਆ ਕੀ ਆ ਰਹੀ ਹੈ ਜੀ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਪਿੰਡ ਗਾਜੀਪੁਰ ਤੋਂ ਬੋਲਦਾ। ਮੈਂ ਪਰਾਲੀ ਚੁਕਾਉਣੀ ਸੀਗੀ ਬੇਲਰ ਵਾਲਿਆਂ ਨੂੰ ਫਸਲ ਬੀਜਣ ਵਾਸਤੇ। ਉਹਨਾਂ ਮੇਰੇ ਕੋਲੋਂ ਐਡਵਾਂਸ ਪੈਸੇ ਵੀ ਲੈ ਲਏ ਆ। 27 ਤੋਂ 28 ਦਿਨ ਹੋ ਗਿਆ, ਮੁੱਢ ਵੱਢੇ ਹੋਏ ਆ, ਉਹਨਾਂ ਪਰਾਲੀ ਨਹੀਂ ਮੇਰੇ ਖੇਤ ਚੋਂ ਚੱਕੀ। ਮੇਰੇ ਖੇਤ ਦੀ ਨਮੀ ਜਿਹੜੀ ਆ ਉਹ ਵੀ ਖਤਮ ਹੋ ਚੁੱਕੀ ਆ। ਮੈਂ ਨਾ ਉੱਥੇ ਕਣਕ ਬੀਜ ਸਕਦਾ, ਨਾ ਮੈਂ ਉੱਥੇ ਆਲੂ ਲਾ ਸਕਦਾ। ਮੈਂ ਜ਼ਮੀਨ ਉਹ ਠੇਕੇ ਤੇ ਲਈ ਹੋਈ, 65,000 ਰੁਪਈਆ ਮੈਂ ਕਿੱਲਾ ਠੇਕੇ ਦਾ ਦੇਣਾ ਉਸ ਜ਼ਿਮੀਂਦਾਰ ਨੂੰ। ਮੇਰੀਆਂ ਕਣਕ ਵੀ ਨਹੀਂ ਬੀਜ ਹੋਣੀ, ਮੇਰੇ ਆਲੂ ਵੀ ਨਹੀਂ ਲੱਗਣੇ, ਮੈਂ ਉਹਨੂੰ ਠੇਕਾ ਕਿੱਥੋਂ ਦਊਂਗਾ? ਹੁਣ ਇਸ ਪਰਾਲੀ ਨੂੰ ਮੈਂ ਕੀ ਕਰਾਂ? ਮੇਰੀ ਜ਼ਮੀਨ ਦੀ ਸਾਰੀ ਨਮੀ ਜਿਹੜੀ ਆ ਉਹ ਸੁੱਕ ਚੁੱਕੀ ਆ।
ਤੇ ਬੈਲਰ ਵਾਲੇ ਮੈਨੂੰ ਖਰਾਬ ਕਰਦੇ ਆ। ਮੈਂ ਉੱਥੇ ਗੇੜੇ ਮਾਰ ਮਾਰ ਕੇ ਹੰਭ ਗਿਆ ਵਾਂ। ਪਹਿਲੇ ਤੋਂ 10 ਦਿਨ ਮੈਨੂੰ ਲਾਰਾ ਲਾਉਂਦੇ ਰਹੇ, ਅੱਜ 11 ਵਜੇ ਚੱਕ ਲੈਣੀ ਆ, ਅੱਜ 4 ਵਜੇ ਚੱਕ ਲੈਣੀ ਆ, ਅੱਜ ਸ਼ਾਮਾਂ ਨੂੰ ਚੱਕ ਲੈਣੀ ਆ। ਹੁਣ ਉਹ 5 ਦਿਨ ਹੋ ਗਏ ਆ, ਮੇਰਾ ਫੋਨ ਵੀ ਨਹੀਂ ਚੱਕਦੇ, ਨਾ ਉਹ ਸਾਨੂੰ ਉੱਥੇ ਮਿਲਦੇ ਆ।
ਇਹ ਕੋਈ ਪ੍ਰਾਈਵੇਟ ਲੋਕ ਨੇ?
ਇਹ ਪ੍ਰਾਈਵੇਟ ਫਰਮ ਆ ਬੈਲਰ ਵਾਲੇ ਜਿਹੜੇ ਆ, ਹਾਂਜੀ।
ਤੇ ਕੀ ਕਹਿੰਦੇ ਕੀ ਹੁਣ ਤੁਹਾਨੂੰ ਇਹ?
ਹੁਣ ਇਹ ਸਾਡਾ ਕੋਈ ਫੋਨ ਨਹੀਂ ਚੱਕਦੇ। ਹਾਂਜੀ, ਤੇ ਨਾ ਪੈਸੇ ਸਾਨੂੰ ਵਾਪਸ ਕੀਤੇ ਆ। ਇੱਥੋਂ ਮਸ਼ੀਨਾਂ ਲੈ ਕੇ ਉਹ ਲੋਹੀਆਂ ਦੀ ਸਾਈਡ ਵੱਲ ਮਤਲਬ ਕਿ ਨਿਕਲ ਗਏ ਆ।
ਤੇ ਜਿਹੜੇ ਪ੍ਰਸ਼ਾਸਨ ਨਾਲ ਗੱਲ ਹੋਈ, ਕਿਉਂਕਿ ਐਸਡੀਐਮ ਹੁੰਦੇ ਆ, ਖੇਤੀਬਾੜੀ ਡਿਪਾਰਟਮੈਂਟ ਹੁੰਦਾ ਵਾ, ਉਹਨਾਂ ਨਾਲ ਕੋਈ ਆਪਣਾ ਦੱਸਿਆ ਕੋਈ ਦੁੱਖ ਉਹਨਾਂ ਨੂੰ?
ਖੇਤੀਬਾੜੀ ਵਾਲਿਆਂ ਦੇ ਨਾਲ ਸੰਪਰਕ ਅਸੀਂ ਕੀਤਾ ਸੀਗਾ। ਉਹ ਕਹਿੰਦੇ ਜੀ ਐਸਡੀਐਮ ਸਾਹਿਬ ਦੇ ਐਪਲੀਕੇਸ਼ਨ ਦਿਓ ਤੇ ਥਾਣੇ ਐਪਲੀਕੇਸ਼ਨ ਦੇ ਦਿਓ, ਫਿਰ ਅਸੀਂ ਕਾਨੂੰਨੀ ਕਾਰਵਾਈ ਉਹਨਾਂ ਤੇ ਕਰਾਂਗੇ। ਹੁਣ ਸਾਡੇ ਇਸ ਜ਼ਮੀਨ ਨੂੰ ਸਿਵਾਏ ਅੱਗ ਲਾਉਣ ਤੋਂ ਬਗੈਰ ਸਾਡੇ ਕੋਲ ਕੋਈ ਹੱਲ ਨਹੀਂ ਰਹਿ ਗਿਆ। ਜੇ ਅਸੀਂ ਅੱਗ ਲਾਉਂਦੇ ਆ ਤੇ ਪ੍ਰਸ਼ਾਸਨ ਸਾਡੇ ਤੇ ਪਰਚੇ ਕੱਟਦਾ, ਅਸੀਂ ਦੱਸੋ ਕੀ ਕਰੀਏ?
ਚਲੋ, ਇਹ ਭਾਜੀ, ਇਹ ਜਿਹੜੀ ਇਲਾਕਾ ਵਾ, ਇੱਥੇ ਖੇਤੀ ਆਲੂ ਲੱਗਦਾ ਵਾ।
ਹਾਂਜੀ।
ਤੇ ਆਲੂ ਵੀ ਕਹਿੰਦੇ ਲੱਗਣਾ ਸੀਗਾ ਜਾਂ ਕੀ? ਤੁਹਾਡੀ ਕਿੰਨੀ ਮਤਲਬ ਜ਼ਮੀਨ ਆ ਜਿਹਦੇ ਵਿੱਚ ਪਰਾਲੀ ਜਿਹੜੀ ਇਹਨਾਂ ਲੋਕਾਂ ਨੇ ਅਜੇ ਚੱਕੀ ਨਹੀਂ?
ਭਾਜੀ, ਜਿਹੜੀ ਮੇਰੇ ਇਹਨਾਂ ਨਾਲ ਗੱਲ ਕੀਤੀ ਸੀ, ਮੇਰੇ ਗੱਲ ਇਹਨਾਂ 17 ਕਿੱਲਿਆਂ ਦੀ ਕੀਤੀ ਸੀ ਜਿਹੜਾ ਭੰਡਾ ਚੱਕਣ ਦੀ। 14 ਕਿੱਲੇ ਇਹਨਾਂ ਨੇ ਮੇਰੇ ਚੱਕੇ ਆ, ਬਾਕੀ ਜਿਹੜੇ ਇਸ ਟਾਈਮ ਮੇਰੇ 45 ਤੋਂ 50 ਕਿੱਲੇ ਜਿਹੜੇ ਆ ਉਹ ਪਰਾਲੀ ਵਿੱਚੇ ਪਈ ਆ। ਤਾਂ ਅੱਜ 20 ਦਿਨ ਹੋ ਗਿਆ ਤੇ ਨਾ ਤਾਂ ਕੋਈ ਫੋਨ ਹੀ ਚੱਕਦੇ ਆ। ਤੇ ਮੇਰੇ ਕੋਲ 50,000 ਰੁਪਈਆ ਇਹਨਾਂ ਐਡਵਾਂਸ ਲੈ ਲਿਆ ਸੀਗਾ। ਹੁਣ ਜਦੋਂ ਅਸੀਂ ਇਹਨਾਂ ਨੂੰ ਫੋਨ ਲਾਉਂਦੇ ਆ, ਬਿਲਕੁਲ ਫੋਨ ਗਾੜੀ ਅਟੈਂਡ ਨਹੀਂ ਕਰਦੇ। ਹੁਣ ਨਾ ਤਾਂ ਸਾਡੇ ਇੱਥੇ ਆਲੂ ਲੱਗ ਸਕਦਾ ਜਿਹੜੀ ਨਾ ਤੇ ਨਾ ਹੀ ਕਣਕ ਬੀਜ ਸਕਦੇ ਆ। ਜੇ ਹੁਣ ਅਸੀਂ ਪਰਾਲੀ ਦੀ ਗੱਲ ਕਰਦੇ ਆ, ਪਰਾਲੀ ਜੇ ਅਸੀਂ ਅੱਗ ਲਾਉਂਦੇ ਆ, ਪ੍ਰਸ਼ਾਸਨ ਸਾਡੇ ਤੇ ਪਰਚੇ ਦਰਜ ਕਰਦਾ।
ਜੀ।
ਅਸੀਂ ਖੇਤੀਬਾੜੀ ਅਫਸਰ ਪਰਮਿੰਦਰ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦੇ ਵੀ ਤੁਸੀਂ ਐਸਡੀਐਮ ਦੇ ਤੇ ਜਾਂ ਡਿਪਟੀ ਸਾਹਿਬ ਦੇ ਐਪਲੀਕੇਸ਼ਨ ਦਿਓ, ਉਹ ਤੋਂ ਬਾਅਦ 'ਚ ਅਸੀਂ ਕਾਨੂੰਨੀ ਕਾਰਵਾਈ ਕਰ ਸਕਦੇ ਹਾਂ, ਪਹਿਲਾਂ ਅਸੀਂ ਕੁਝ ਨਹੀਂ ਕਰ ਸਕਦੇ।
ਤੇ ਹੁਣ ਤੁਸੀਂ ਕੀ ਕਰੋਗੇ, ਕਿਉਂਕਿ ਪਰਾਲੀ ਪਈ ਆ, ਫਸਲ ਅਗਲੀ ਲੇਟ ਹੋ ਰਹੀ ਹੈ?
ਭਾਜੀ, ਜੇ ਅਸੀਂ ਇਹਨੂੰ ਅੱਗ ਲਾਉਂਦੇ ਆ, ਪਰਾਲੀ ਜਿਹੜੀ ਆ, ਪਰਾਲੀ ਤੇ ਨਾ ਤੋਂ ਚੱਕਦੇ ਆ, ਉਹ ਤੋਂ ਗਾੜੀ ਆ ਵੀ ਜੇ ਅਸੀਂ ਇਹਨੂੰ ਅੱਗ ਲਾਉਂਦੇ ਆ, ਸਾਡੇ ਤੇ ਪ੍ਰਸ਼ਾਸਨ ਪਰਚਾ ਦਰਜ ਕਰਦਾ ਵਾ। ਅਸੀਂ ਹੁਣ ਇਹ ਆ ਵੀ ਜੇ ਤਾਂ ਸਾਡਾ ਦੋ ਚੌਂ ਦਿਨਾਂ ਦੇ ਵਿੱਚ ਕੋਈ ਹੱਲ ਹੋ ਗਿਆ ਠੀਕ ਆ, ਨਹੀਂ ਤਾਂ ਅਸੀਂ ਜਥੇਬੰਦੀਆਂ ਨੂੰ ਕਹਿ ਕੇ ਤੇ ਇਕੱਠੇ ਕਰਕੇ ਅਸੀਂ ਅੱਗ ਲਾਵਾਂਗੇ। ਹਾਂਜੀ।
ਕਿੰਨੇ ਕਿੰਨੇ ਕੁ ਲੋਕਾਂ ਦੇ ਖੇਤ ਆ ਜਿਨ੍ਹਾਂ ਦੇ ਵਿੱਚ ਇਦਾਂ ਹੀ ਪਰਾਲੀ ਜਿਹੜੀ ਪਈ ਆ, ਔਰ ਇਹ ਲੋਕ ਚੱਕ ਨਹੀਂ ਰਹੇ?
ਭਾਜੀ, ਸਾਰਾ ਰਕਬਾ ਜਿਹੜਾ 250 ਤੋਂ 300 ਕਿੱਲਾ ਇਸ ਟਾਈਮ ਜਿਹੜਾ ਰਕਬਾ ਹੈਗਾ ਵਾ, ਜਿਹੜਾ ਪਿਆ ਵਾ। ਹਾਂਜੀ।
ਜਿਹੜੇ ਲੋਕ ਹੈਗੇ ਆ। ਹਾਂਜੀ। ਜਿੱਦਾਂ ਤੁਸੀਂ ਕਹਿ ਰਹੇ ਸੀ ਤੁਸੀਂ 50,000 ਰੁਪਏ ਦਿੱਤਾ, ਉਹ ਕਿੰਨੀ ਜ਼ਮੀਨ ਦਾ ਜਿਹੜਾ ਤੁਸੀਂ ਦਿੱਤਾ ਸੀ ਇਹਨਾਂ ਨੂੰ?
ਭਾਜੀ, ਇਹਨਾਂ ਨੇ ਮੇਰੇ ਕੋਲ ਐਡਵਾਂਸ ਲਿਆ 50,000 ਰੁਪਈਆ। ਇਹਨਾਂ ਕਿਹਾ ਸੀਗਾ ਵੀ ਤੇਰੇ 70 ਕਿੱਲੇ ਜਿਹੜੇ ਚੱਕਾਂਗੇ, ਬਾਕੀ ਜਿਹੜੀ ਰਕਮ ਬਣਦੀ ਤੁਹਾਡੇ ਕੋਲ ਬਾਅਦ ਚ ਲਵਾਂਗੇ।
ਕਿੰਨੇ ਦਿਨ ਹੋ ਗਏ?
ਮੇਰੇ ਪੈਸੇ ਲਿਆਂ ਨੂੰ ਘੱਟੋ ਘੱਟ 15-20 ਦਿਨ ਹੋ ਗਿਆ ਤੇ 14 ਕਿੱਲੇ ਨਾਲ ਸਿਰਫ ਮੇਰੇ ਰਕਬਾ ਚੱਕਿਆ ਵਾ, ਬਾਕੀ ਮੇਰਾ ਰਕਬਾ ਸਾਰਾ ਉਦਾਂ ਹੀ ਪਿਆ ਵਾ। ਹਾਂਜੀ।
ਤੇ ਤੁਸੀਂ ਆਲੂ ਬੀਜਣੇ ਸੀ ਸਾਰੀ ਜਗ੍ਹਾ ਤੇ?
ਹਾਂਜੀ, ਆਲੂ ਬੀਜਣੇ।
ਤੇ ਆਲੂ ਦਾ ਬੀਜ ਵੀ ਲਿਆਂਦਾ ਹੋਣਾ?
ਆਲੂ ਦਾ ਭਾਈ ਬੀਜ ਲਿਆ ਕੇ 1200 ਗੱਟਾ ਜਿਹੜਾ ਮੇਰਾ ਦਵਾਈ ਲਾ ਕੇ ਰੱਖਿਆ ਹੋਇਆ ਵਾ। ਤੇ ਜੇ ਇਹਨਾਂ ਨੂੰ ਕਈ ਵਾਰ ਕਿਹਾ, ਪਰ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ।
ਜੀ।
ਹਾਂਜੀ।
ਤੁਸੀਂ ਆਓ ਭਾਜੀ ਇੱਧਰ, ਥੋੜ੍ਹਾ ਜਿਹਾ ਤੁਹਾਡੇ ਨਾਲ ਗੱਲ ਕਰਾਂਗੇ। ਤੁਹਾਡੀ ਆਪਣੀ ਵੀ ਕੋਈ ਜ਼ਮੀਨ ਜਿਹਦੇ ਵਿੱਚ ਪਰਾਲੀ ਪਈ ਸੀਗੀ?
ਮੇਰੇ ਹੈਗੇ 17-18 ਕਿੱਲੇ ਜੀ। 17-18 ਕਿੱਲੇ ਜ਼ਮੀਨ ਹੈਗੀ ਆ ਜਿਹਦੇ 'ਚ ਪਰਾਲੀ ਪਈ ਆ। ਰੀਪਰ ਫਰਵਾਇਆ ਇਹਨਾਂ ਨੇ ਕਹਿ ਕੇ, 7000 ਰੁਪਈਆ ਇਹਨਾਂ ਨੇ ਮੇਰੇ ਕੋਲ ਐਡਵਾਂਸ ਲਿਆ ਪਹਿਲਾਂ।
ਰੀਪਰ ਫਰਵਾ ਕੇ ਮੁੜ ਕੇ ਅੱਜ ਚੱਕਦੇ, ਕੱਲ੍ਹ ਚੱਕਦੇ, ਰੋਜ਼ ਲਾਰੇ ਤੇ ਲਾਰਾ ਸਾਨੂੰ ਲਾਈ ਗਏ। ਮੁੜ ਕੇ ਆਏ ਨਹੀਂ, ਆਏ ਨਹੀਂ, ਫੋਨ ਚੱਕਦੇ ਨਹੀਂ। ਹੁਣ ਅਸੀਂ ਇਹਨੂੰ ਕੀ ਕਰੀਏ? ਮੈਂ ਬੀਜਣੀ ਕਣਕ ਸਾਰੀ, ਇਹ 'ਚ ਨਮੀ ਰਹਿ ਨਹੀਂ ਗਈ, ਪਰਾਲੀ ਉੱਦਾਂ ਦੀ ਉੱਦਾਂ ਹੀ ਪਈ ਆ ਵਿੱਚ। ਹੁਣ ਅਸੀਂ ਇਹਨੂੰ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਾਂਗੇ ਤੇ ਇਕੱਠੇ ਹੋ ਕੇ ਅੱਗ ਲਾਵਾਂਗੇ ਇਹਨੂੰ ਪਰਾਲੀ ਨੂੰ, ਕਿਉਂ ਕਾਫੀ ਪਿੰਡ ਆ ਸਾਡੇ ਇੱਥੇ ਲਾਗੇ ਲਾਗੇ ਦੇ।
ਤੇ ਜਿਵੇਂ ਤੁਸੀਂ ਪੈਸੇ ਵੀ ਦਿੱਤੇ ਇਹਨਾਂ ਨੂੰ, ਤਾਂ ਉਹਦਾ ਕੀ ਕਰਨਾ? ਕਿਉਂਕਿ ਇੱਕ ਪਾਸੇ ਤਾਂ ਪਰਾਲੀ ਤੋਂ ਨੁਕਸਾਨ ਹੋ ਰਿਹਾ, ਦੂਜੇ ਪਾਸੇ ਇਹ ਠੱਗੀ ਵੀ ਆਪਾਂ ਕਹਿ ਲੈਂਦੇ ਨੂੰ।
ਇਹ ਤਾਂ ਅਸੀਂ ਹੁਣ ਇਹੋ ਇੱਕ ਤਾਂ ਹੈ ਬਾਹਰ ਦੇ ਆ ਬੰਦੇ, ਪਤਾ ਨਹੀਂ ਕਿੱਥੋਂ ਦੇ ਆ ਉਹ, ਕਿਹੜਾ ਏਰੀਆ ਉਹਨਾਂ ਦਾ, ਮਲੋਟ ਵਾਲ ਦਾ ਦੱਸਦੇ, ਮੁਕਤਸਰ ਮਲੋਟ। ਤੇ ਬਾਕੀ ਪੁਲਿਸ ਨੂੰ ਹੀ ਆ, ਪੁਲਿਸ ਨੂੰ ਪਰਚਾ ਦਾਂਗੇ ਉਹਨਾਂ ਤੇ, ਤੇ ਪੁਲਿਸ ਕਰੂਗੀ ਕਾਰਵਾਈ ਜਿਹੜੀ ਕਰਨੀ ਫਿਰ। ਹਾਂਜੀ।
ਚਲੋ ਠੀਕ ਹੈ। ਦੇਖੋ, ਇਹ ਪਰਾਲੀ ਵਾਲੇ ਕਿਸਾਨ ਆ ਜਿਨ੍ਹਾਂ ਦੀ ਪਰਾਲੀ ਖੇਤਾਂ ਦੇ ਵਿੱਚ ਪਈ ਨੂੰ ਕਹਿੰਦੇ 20 ਤੋਂ 25 ਦਿਨ ਹੋ ਗਏ ਆ। ਆਲੂ ਦੀ ਫਸਲ ਬੀਜਣੀ, ਕਣਕ ਦੀ ਫਸਲ ਬੀਜਣੀ, ਲੇਕਿਨ ਨੁਕਸਾਨ ਜਿਹੜਾ ਲਗਾਤਾਰ ਹੋ ਰਿਹਾ। ਜਿਹੜੇ ਇਹ ਬੇਲਰ ਵਾਲੇ ਆ, ਇਹ ਪਰਾਲੀ ਨਹੀਂ ਚੱਕ ਰਹੇ, ਤੇ ਦੂਜੇ ਪਾਸੇ ਇਹ ਕਿਸਾਨ ਕਹਿੰਦੇ ਆ ਕਿ ਜਿਹੜੀ ਸਾਡੀ ਅਗਲੀ ਫਸਲ ਆ, ਉਹਦੀ ਨਮੀ ਵੀ ਜਿਹੜੀ ਖਤਮ ਹੋ ਰਹੀ ਹੈ, ਨੁਕਸਾਨ ਦੂਜੀ ਫਸਲ ਦਾ ਵੀ ਹੋਣਾ ਹੈ। ਔਰ ਹੱਲ ਕਹਿੰਦੇ ਆ ਕਿ ਸਾਡੇ ਕੋਲ ਸਿਰਫ ਜਿਹੜਾ ਅੱਗ ਲਗਾਉਣ ਦਾ ਹੀ ਹੈ।
ਜੀ ਸਤਿ ਸ਼੍ਰੀ ਅਕਾਲ।
ਚੱਲ ਜੀ।
ਹਾਂਜੀ ਸਰ ਜੀ, ਗਾਜੀਪੁਰ ਤੋਂ ਬੋਲਦੇ ਹਾਂ ਅਸੀਂ।
ਹਾਂਜੀ, ਦੱਸੋ।
ਭਾਜੀ, ਆਪਣੇ ਹੋਲੈਂਡ ਵਾਲੇ ਜਿਹੜੇ ਬੇਲਰ ਵਾਲੇ ਆ ਯਾਰ, ਇਹਨਾਂ ਨੇ, ਗਾਜੀਪੁਰ ਤੋਂ ਬੋਲਦੇ ਅਸੀਂ, ਇਹਨਾਂ ਨੇ ਪੰਡਾਂ ਆਪਣੇ ਨਾ ਬੰਨਣੀਆਂ ਸੀਗੀਆਂ।
ਅੱਛਾ।
ਤੇ ਪੰਡਾਂ ਨਹੀਂ ਜੀ ਬਿਲਕੁਲ ਵੀ ਬੰਨ੍ਹਦੇ ਪਏ।
20 ਦਿਨ
ਤੇ ਹੁਣ ਇਹਨਾਂ ਦਾ ਡੰਪ ਆ ਕੁੱਲੀਆਂ ਆ ਜੀ, ਪੰਪ ਦੇ ਸਾਹਮਣੇ।
ਇਹ ਕਿੱਥੇ ਆ ਇਹਨਾਂ ਦਾ ਡੰਪ?
ਕੁੱਲੀਆਂ ਬੈਠੇ ਆ ਤੇ ਡੰਪ ਇਹਨਾਂ ਦਾ ਹੈਗਾ ਜੱਬੋਵਾਲ ਲਾਗੇ।
ਕੁੱਲੀਆਂ ਬੈਠੇ ਆ ਤਾਂ ਡੰਪ ਜੱਬੋਵਾਲ ਲਾਗੇ ਆ। ਤੇ ਇਹ ਜੀ ਹੁਣ ਮਹੀਨੇ ਤੋਂ ਉੱਤੇ ਹੋ ਗਿਆ ਤੇ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ।
ਹਾਂ।
ਤਾਂ SDM sir ਨੂੰ, ਮੈਡਮ ਨੂੰ ਫੋਨ ਲਾਇਆ ਸੀ, ਉਹ ਵੀ ਨਹੀਂ ਫੋਨ ਚੱਕਦੇ ਪਏ।
ਹੂੰ।
ਤੇ ਪ੍ਰੈਸ ਵਾਲੇ ਅਸੀਂ ਸੱਦੇ ਸੀਗੇ ਤੇ ਆਪਣੇ ਹਿੱਦਾਂ ਸਰ ਕੀ ਕਾਰਵਾਈ ਆਪਾਂ ਇਹਨਾਂ 'ਤੇ ਕਰ ਸਕਦੇ ਹੁਣ?
ਇਹਦਾ ਵੀ ਇਹਨਾਂ ਦੇ ਸਾਡਾ ਤੇ ਹੁਣ ਜਿਹੜੇ ਇਹ ਹੈਗੇ ਨਾ ਹੋਲੈਂਡ ਵਾਲੇ, ਇਹ ਤਾਂ ਆਏ ਆ ਬਾਹਰੋਂ ਕਿਤੇ ਹੋਰ ਬਲਾਕ ਦੇ ਆ ਸ਼ਾਇਦ।
ਹਾਂਜੀ।
ਤੇ ਇਹਨਾਂ ਨੂੰ ਅਸੀਂ ਤੇ ਮੈਂ ਮੈਨੂੰ ਨੰਬਰ ਦੇ ਦਿਓ ਤੇ ਮੈਂ ਇਹਨਾਂ ਨੂੰ ਵੈਸੇ ਕਰਦਾ ਗੱਲ, ਪਰ ਉਹਦਾ ਕਾਰਵਾਈ ਕਾਨੂੰਨ ਤੇ ਸਾਡੇ ਕੋਲ ਕੋਈ ਅਧਿਕਾਰ ਹੈ ਨਹੀਂ ਇਹਨਾਂ ਤੇ ਕਰਨ ਦਾ।
ਠੀਕ ਆ ਜੀ।
ਕਿਉਂਕਿ ਉਹਦੀ ਜਿਹੜਾ ਬੰਦਾ ਬੇਲਰ ਖਰੀਦਦਾ ਨਾ, ਉਹ ਆਪਣੇ ਹਿਸਾਬ ਨਾਲ ਹੀ ਪਿੰਡਾਂ 'ਚ ਪਰੇਡ ਕਰਦਾ ਵੀ ਅਸੀਂ ਉਹਨੂੰ ਜ਼ਬਰਦਸਤੀ ਕਹਿ ਨਹੀਂ ਸਕਦੇ।
ਹਾਂਜੀ। ਮੇਰੇ ਕੋਲ ਲਿਆ ਪਿਆ ਤੇ ਆਪ ਹੋਰ ਵੀ
ਮੇਰੀ ਗੱਲ।
ਹਾਂ।
ਜ਼ਿਮੀਂਦਾਰ ਆ, ਉਹਨਾਂ ਕੋਲ ਵੀ ਲਿਆ ਹੋਇਆ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਤੁਸੀਂ ਫਿਰ ਉੱਥੇ ਇਕੱਠੇ ਹੋ ਕੇ ਮਿਲੇ ਨੀ ਉਹਨਾਂ ਨੂੰ, ਕੀ ਕਹਿੰਦੇ ਹੋ?
ਭਾਈ।
ਭਾਜੀ, ਉਹ ਗਾੜੀਆਂ ਫੋਨ ਹੀ ਨਹੀਂ ਚੱਕਦੇ ਵੀਰੇ, ਹਰਦਿਆਲ ਬੋਲਦਾ ਮੇਵਾ ਸਿੰਘ ਵਾਲੇ ਤੋਂ।
ਨਹੀਂ ਨਹੀਂ, ਉੱਥੇ ਹੈਗੇ ਉਹਨਾਂ ਨੂੰ ਆਪ ਰਹਿੰਦੇ ਕਿ ਨਹੀਂ?
ਭਾਜੀ, ਆਪ ਏਦਾਂ ਗਾੜੀਆਂ ਫੋਨ ਹੀ ਨਹੀਂ ਅਟੈਂਡ ਕਰਦੇ।
ਨਹੀਂ, ਆਪ ਤੁਸੀਂ ਉਹਨਾਂ ਨੂੰ ਕੁੱਲੀਆਂ ਜਾ ਕੇ ਉਹਨਾਂ ਨੂੰ ਮਿਲ ਲਓ ਉੱਥੇ।
ਮੈਂ ਕਿਹਾ ਕੁੱਲੀਆਂ ਏਦਾਂ ਨਾ, ਕੁੱਲੀਆਂ ਤੋਂ ਚਲੇ ਗਏ ਉਹਨਾਂ ਜੱਬੋਵਾਲ ਆ, ਤੇ ਜੱਬੋਵਾਲ ਜਦੋਂ ਫੋਨ ਲਾਈ ਤਾਂ ਫੋਨ ਗਾੜੀਆਂ ਚੱਕਦੇ ਨੇ ਕਿ ਮੇਰੇ ਕੋਲ 50,000 ਰੁਪਇਆ ਲਿਆ ਐਡਵਾਂਸ ਇਹਨਾਂ ਨੇ।
ਇੱਥੋਂ ਚੱਲ ਗਿਆ।
50,000 ਰੁਪਈਆ।
50,000 ਰੁਪਇਆ ਲਿਆ ਵਾ ਤੇ 17 ਕਿੱਲਿਆਂ ਦੀ ਆਪਣੇ ਗੱਲ ਕੀਤੀ ਤੇ 14 ਕਿੱਲੇ ਚੱਕੇ ਆ।
ਤੇ ਫੇਰ ਤੁਸੀਂ ਮਾੜਾ ਜਿਹਾ ਇੱਥੇ ਥਾਣੇ ਦਿਓ ਹਾਂ ਲਿਖ ਕੇ, ਤੇ ਸਾਨੂੰ ਵੀ ਸੱਦ ਲਿਓ ਵਿੱਚ।
ਜੀ।
ਜਦੋਂ ਉਹਨਾਂ ਨੂੰ ਸੱਦ ਚੱਕ ਕੇ ਲਿਆਉਣਗੇ, ਉਹਨਾਂ ਨੇ ਆਪੇ ਲਿਆਉਣਾ ਵੀ ਸਾਡੇ ਨਾਲ ਧੋਖਾਧੜੀ ਕਰਕੇ ਆ ਭੱਜੇ ਬੰਦੇ ਫਲਾਣੇ ਤਾਂ ਬੈਠੇ ਆ।
ਹਾਂਜੀ, 14 ਕਿੱਲੇ ਨਾ ਆਪਣੇ 70 ਕਿੱਲੇ ਕੀਤੇ ਆ ਟਾਈਮ ਮੇਰੇ ਕੋਲ ਨਾ 50 ਕਿੱਲੇ ਜਿਹੜਾ ਰੀਪਰ ਫੇਰਿਆ ਨਾ ਤਾਂ ਅਸੀਂ ਆਪਾਂ।
ਪੁਲਿਸ ਨੇ ਆਪੇ ਲੈ ਆਉਣੇ ਆ। ਮੇਰੀ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਤੁਸੀਂ ਇੱਕ ਐਪਲੀਕੇਸ਼ਨ ਲੈ ਕੇ ਥਾਣੇ ਦਿਓ ਡੀਐਸਪੀ ਨੂੰ।
ਜੀ।
ਉਹਨਾਂ ਨੇ ਆਪੇ ਉੱਥੋਂ ਫੜ ਲਿਆਉਣੇ ਜੱਬੋ ਵਾਲੋਂ।
ਠੀਕ ਹੈ ਜੀ। ਹਾਂਜੀ।
ਨਾਲੇ ਸਾਨੂੰ ਵੀ ਸੱਦ ਲਿਓ, ਫਿਰ ਇਹਨਾਂ ਦੀ ਜਿਹੜਾ ਕਰਦੇ ਚੰਗੀ ਲਾਭ ਆ।
ਆਲੂ ਲੇਟ ਹੁੰਦੇ ਤਾਂ ਅਸੀਂ ਕੀ ਕਰੀਏ?
ਉਹ ਆਪਣੇ ਤਾਂ ਨਾ ਆਲੂ ਲੇਟ ਹੁੰਦੇ, ਜੇ ਅਸੀਂ ਅੱਗ ਲਾਉਂਦੇ ਆ ਤਾਂ ਵੀ ਅਸੀਂ ਫਸਦੇ ਆ।
ਮੇਰੀ ਗੱਲ ਨਹੀਂ ਸਮਝੇ, ਜਿਹੜੀ ਮੈਂ ਗੱਲ ਕਹਿਣ ਡਿਆ, ਦੋ ਤਿੰਨ ਬੰਦਿਆਂ ਦੇ ਸਾਈਨ ਕਰਾ ਕੇ ਇੱਕ ਐਪਲੀਕੇਸ਼ਨ 10 ਰੁਪਏ ਦੀ ਦੇ ਦਿਓ ਇੱਥੇ ਵੀ ਧੋਖਾਧੜੀ ਕੀਤੀ ਇਹਨਾਂ ਨੇ, ਪੈਸੇ ਵੀ ਲੈ ਗਏ ਸਾਡੇ ਕੋਲ, ਸਾਡਾ ਕੰਮ ਨਹੀਂ ਕਰਦੇ, ਧੋਖਾਧੜੀ ਹੁੰਦੀ ਹੈ।
ਠੀਕ ਆ ਜੀ। ਹਾਂਜੀ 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 ਹਾਂਜੀ।
ਹਾਂ, ਉਹ ਤੇ ਦਿਓ ਲੈ ਕੇ ਆਈ, ਤੁਹਾਡੇ ਨਾਲ ਆ ਮੈਂ ਵੀ, ਮੈਨੂੰ ਵੀ ਸੱਦ ਲਿਓ ਉੱਥੇ ਜਦੋਂ ਆਏ ਉਹ ਸੱਦ ਲਓਗੇ, ਉਹਨਾਂ ਨੇ ਆਪੇ ਫੜ ਲਿਆਉਣੇ ਉੱਥੋਂ।
ਠੀਕ ਆ ਵੀਰੇ, ਠੀਕ ਆ। ਹਾਂਜੀ, ਆ ਭਾਜੀ ਨਾਲ ਗੱਲ ਕਰਿਓ।
ਜੇ ਆਪਣਾ ਜੇ ਆਪਣੇ ਨਾਲ ਲਿਹਾਜ਼ ਨਹੀਂ ਕਰਦੇ, ਫਿਰ ਆਪਾਂ ਉਹਨਾਂ ਦਾ ਕੱਲ੍ਹ ਹੀ ਲਿਹਾਜ਼ ਕਰਨਾ।
ਪ੍ਰੈਸ ਵਾਲੇ ਨਾਲ। ਵੀਰੇ, ਗੱਲ ਤੇ ਇਹ ਐਡਵਾਂਸ ਪੈਸੇ ਲਏ ਹੋਏ ਆ।
ਹੂੰ, ਬਿਲਕੁਲ ਬਿਲਕੁਲ।
ਹਾਂਜੀ
ਪ੍ਰੈਸ ਨਾਲ ਗੱਲ ਕਰੋ।
ਤੁਸੀਂ ਮਾੜਾ ਦਿਓ ਉੱਥੇ ਲੈ ਉਹਨਾਂ ਨੂੰ ਦੋ ਅੱਖਰ ਪਾ ਕੇ।
ਹਾਂਜੀ ਆ। ਹਾਂਜੀ, ਆ ਕਰਿਓ ਭਾਜੀ ਨਾਲ ਗੱਲ।
ਭਾਈ ਤੰਜੂ ਬੋਲ ਰਿਹਾ ਜੀ, ਪੱਤਰਕਾਰ। ਕੀ ਹਾਲ ਚਾਲ ਜੀ, ਠੀਕ ਹੋ?
ਮੈਂ ਇਹਨਾਂ ਨੂੰ ਇਹ ਕਿਹਾ ਵੀ ਇਹ ਬੰਦੇ ਨਾ ਪੈਸੇ ਵੀ ਇਕੱਠੇ ਕਰਕੇ ਲੈ ਗਏ ਸਾਰਿਆਂ ਕੋਲ।
ਹਾਂਜੀ।
ਮੈਨੂੰ ਅੱਜ ਦਾ ਭਾਈ ਹੁਣੀ ਦੱਸਦੇ ਆ ਵੀ 50,000 ਰੁਪਏ ਇਹਨਾਂ ਕੋਲ ਲੈ ਕੇ ਐਡਵਾਂਸ ਆ, 4000 ਇੱਕ ਨੇ ਦੱਸਿਆ, ਇੱਕ ਦੋ ਬੰਦੇ ਹੋਰ ਵੀ ਹੋ ਸਕਦਾ ਹੋਣ ਜਿਹੜੇ ਤੁਹਾਡੇ ਕੋਲ ਨਹੀਂ ਹੈਗੇ। ਮੈਂ ਕਿਹਾ ਦੋ ਅੱਖਰ ਪਾ ਕੇ ਨਾ ਇੱਥੇ ਡੀਐਸਪੀ ਨੂੰ ਦਿਓ, ਧੋਖੇ ਧੜੀ ਨਾਲ ਪੈਸੇ ਇਕੱਠੇ ਬੰਦਾ ਕਰਕੇ ਲੈ ਗਿਆ ਤੇ ਬੇਲਰ ਨਹੀਂ ਲੈ ਕੇ ਆਇਆ, ਤੇ ਉਹਨਾਂ ਨੇ ਆਪੇ 2 ਮਿੰਟ 'ਚ ਫੜ ਲਿਆਉਣਾ ਉੱਥੋਂ।
ਜੀ।
ਐਸਡੀਐਮ ਸਾਹਿਬ ਕੋਲ ਮੈਂ ਫੋਨ ਕਰਾ ਦੇਣਾ ਕਹਿ ਕੇ ਵੀ ਉਹਨਾਂ ਨੂੰ ਵੀ ਉਹਨੂੰ ਲਿਆਉਣ ਚੱਕ ਕੇ ਜਿੱਥੇ ਇਹ ਬੈਠਾ ਹੁਣ।
ਬਿਲਕੁਲ। ਬਿਲਕੁਲ, ਤੇ ਦੂਜਾ
ਜੇ ਉਹ ਜੱਬੋ ਵਾਲੀ ਹੋਊਗਾ ਮੇਰੇ ਹਿਸਾਬ ਨਾਲ ਕਹਿੰਦੇ ਲੱਗਾ ਹੁਣ।
ਜਬ ਵਾਲੇ ਨਾ ਉੱਥੇ ਲਾਇਆ ਵਾ ਹਨਾ।
ਹਾਂਜੀ, ਤੇ ਦੂਜਾ ਮੈਨੂੰ ਇਹ ਦੱਸਿਓ, ਜਿੱਦਾਂ ਆਪਣੇ ਏਰੀਏ 'ਚ ਜਿੱਦਾਂ ਬੇਲਰ ਨੂੰ ਸਬਸਿਡੀ ਮਿਲਦੀ ਹੈ, ਤੇ ਇੱਥੇ ਇੱਕ ਕਿਸਾਨ ਕਹਿ ਰਹੇ ਕਿ ਨਾ ਕਿਤੇ ਕਿ ਇਹਨਾਂ ਨੂੰ ਪਤਾ ਹੀ ਨਹੀਂਗਾ ਕਿਹੜੇ ਇੱਥੋਂ ਦੇ ਹੈਗੇ ਆ ਜਾਂ
ਹਾਂਜੀ ਹਾਂਜੀ। ਆਪਣੇ ਮੈਂ ਤੁਹਾਨੂੰ ਲਿਸਟ ਦੇ ਦਿੰਦਾ ਵਾਂ ਬੇਲਰਾਂ ਦੀ, ਮੇਰੇ ਕੋਲ ਹੈਗੀ ਆ, ਉਹਨਾਂ ਨਾਲ ਤੁਸੀਂ ਫੋਨ ਤੇ ਸੰਪਰਕ ਕਰ ਲਓ, ਫਿਰ ਉਹਨਾਂ ਚੋਂ ਬੁਲਾ ਕੇ ਚੁਕਾ ਦਿੰਦੇ ਆ।
ਠੀਕ ਹੈ ਜੀ। ਤੇ ਇੱਦਾਂ ਤਾਂ ਨਹੀਂਗਾ ਕਿਤੇ ਮਤਲਬ ਇਹਨਾਂ ਨੇ ਲੋਕਾਂ ਨੇ ਸਬਸਿਡੀ ਲੈ ਕੇ ਬਾਅਦ ਵਿੱਚ ਮੰਨ ਲਓ ਕਿ ਚਲਾਏ ਨਹੀਂ ਗੇ, ਉੱਦਾਂ ਆਪਦੇ ਕੰਮਾਂ ਨੂੰ ਵਰਤੀ ਜਾਂਦੇ ਜਾਂ ਵੇਚ ਵੂਚ ਦਿੱਤੇ ਹੋਣ?
ਮੈਂ ਤੁਹਾਨੂੰ ਸ਼ੇਅਰ ਕਰਦਾ ਲਿਸਟ ਹੁਣੇ। ਨਹੀਂ ਨਹੀਂ, ਆਪਦੇ ਕੰਮਾਂ ਨੂੰ ਭਾਜੀ ਕੀ, ਜੇ ਮੰਨ ਲਓ ਮੇਰੇ 5 ਕਿੱਲੇ ਜਾਂ 10 ਕਿੱਲੇ ਹੋਣਗੇ, ਬੇਲਰ ਵਾਲੇ ਨੂੰ ਤੇ ਮਜਬੂਰੀ ਹੁੰਦੀ, ਉਹਨੂੰ ਚਲਾਉਣਾ ਹੀ ਪੈਣਾ। ਆਪਦੇ 10 ਕਿੱਲੇ ਵਾਹ ਕੇ ਖੜਾ ਕਰ ਦੂਗਾ ਤਾਂ ਉਹਨੂੰ ਕੀ ਬਚਣਾ? ਉਹਨੂੰ ਤੇ ਵਿਆਜ ਹੀ ਪੈ ਜਾਣਾ ਬੈਂਕ ਦਾ 24-25 ਲੱਖ ਦਾ।
ਨਹੀਂ ਨਹੀਂ, ਕਹਿੰਦੇ ਨਾ ਕਿਸਾਨ ਕਹਿੰਦੇ ਕਿ ਕਈਆਂ ਨੇ ਇਦਾਂ ਵੀ ਕੀਤੀ ਹੈ ਨਾ ਕਿ ਲੈ ਕੇ ਤੇ ਬਾਅਦ ਵਿੱਚ ਵੇਚ ਵੂਚ ਦਿੱਤੇ, ਪਾਸੇ ਕਰਤੇ ਤਾਂ।
ਨਹੀਂ ਨਹੀਂ ਨਹੀਂ, ਅਜੇ ਤਾਂ ਉਹ ਵੈਰੀ ਉਹਨਾਂ ਦੇ ਸਬਸਿਡੀ ਵੀ ਨਹੀਂ ਪਈ ਕਿਸੇ ਦੀ। 7 ਬੇਲਰ ਆਪਾਂ ਦਿੱਤੇ ਇੱਥੇ, ਉਹ ਛੋਟੇ ਆ ਜਾਂ ਅਸਲ ਜਿਹੜੇ ਆਪਾਂ ਦਿੱਤੇ ਆ।
ਅੱਛਾ ਜੀ। ਜੀ।
ਤੇ ਹੁਣ 215 ਪਿੰਡ ਆ, ਉਹਨਾਂ ਦੇ ਹਿਸਾਬ ਨਾਲ 7 ਬੇਲਰ ਕੁਝ ਵੀ ਨਹੀਂ ਗਏ, ਤੇ ਹਰ ਪਿੰਡ ਦੇ ਹਿਸਾਬ ਨਾਲ ਇੱਕ ਚਾਹੀਦਾ।
ਹਾਂਜੀ।
ਜੀ ਜੀ ਜੀ।
ਜਿੰਨੀ ਕਪੈਸਿਟੀ ਹੁੰਦੀ ਆ, 7 ਬੇਲਰ ਤੇ ਕੁਝ ਵੀ ਨਹੀਂ ਗਏ, ਉਹ ਤੇ 7 ਬੇਲਰ ਤੇ ਦੋ ਚੋਂ ਪਿੰਡਾਂ 'ਚ ਹੀ ਕੰਮ ਕਰਨਗੇ ਜਿੱਦਾਂ।
ਜੀ।
ਠੀਕ ਆ ਨਾ? ਤੇ ਮੈਂ ਤੁਹਾਨੂੰ ਲਿਸਟ ਸ਼ੇਅਰ ਕਰਦਾ, ਤਾਂ ਉਹਨਾਂ ਚੋਂ ਕਿਸੇ ਨਾਲ ਫੋਨ ਕਰਕੇ ਨਾ ਜੇ ਉਹ ਪਈ ਆ ਤਾਂ ਉਹ ਆਪੇ ਚੱਕ ਲੈਂਦੇ ਆ ਕੇ, ਜਾਂ ਮੈਂ ਵੀ ਫੋਨ ਕਰਕੇ ਪੁੱਛਦਾ ਕੋਈ ਫਰੀਦ।
ਚਲੋ ਕੋਈ ਨਹੀਂ, ਬਾਕੀ ਕਰ ਰਹੇ ਜੀ ਇਹਨਾਂ ਨੂੰ ਕਵਰ ਅਸੀਂ ਤੇ।
ਠੀਕ ਠੀਕ ਹੈ। ਇੱਕ ਤੁਸੀਂ ਨਾ ਉਹਨਾਂ ਨੂੰ ਮਾੜਾ ਉੱਥੇ ਦੋ ਅੱਖਰ ਪਾ ਕੇ ਵੀ ਇਹਨਾਂ ਨੂੰ ਕਹੋ ਦੇ ਦਿਓ, ਮਾੜਾ ਇਹਨੂੰ ਗਾਈਡ ਕਰ ਦਿਓ
ਹਾਂਜੀ, ਮੈਂ ਕਰਵਾਉਣਾ ਜੀ।
ਇਹੋ ਭਾਜੀ, ਲਿਸਟ ਆਪਦੇ ਬੋਰਡ ਦੇ ਬਾਹਰ ਲਾਓ ਲਿਖ ਕੇ ਕਿਸਾਨਾਂ ਦੇ।
ਉੱਥੇ ਉਹ, ਕਿਉਂਕਿ ਇਹਨਾਂ ਬੰਦਿਆਂ ਨੇ ਜਿਹੜੇ ਪੈਸੇ ਵੀ ਲੈ ਗਏ ਆ, ਧੋਖਾਧੜੀ ਆ ਸਿੱਧੀ ਇਹ ਤੇ।
ਹਾਂਜੀ ਹਾਂਜੀ।
ਠੀਕ ਨੇ? ਤੇ ਮੈਂ ਐਸਡੀਐਮ ਸਾਹਿਬ ਨਾਲ ਵੀ ਗੱਲ ਕਰਦਾ ਤਾਂ ਉਹਨਾਂ ਨੂੰ ਕਹਿੰਦੇ ਵੀ ਡੀਐਸਪੀ ਸਾਹਿਬ ਨੂੰ ਕਹਿ ਦਿੰਦੇ ਵੀ ਉਹਨਾਂ ਬੰਦੇ ਨੂੰ ਚੱਕ ਕੇ ਲਿਆਓ ਜਿਹੜਾ ਬੰਦਾ ਪੈਸੇ ਵੀ ਲੈ ਗਿਆ।
ਜੀ ਜੀ ਜੀ। ਠੀਕ ਠੀਕ ਹੈ ਭਾਜੀ।
ਹੂੰ ਹੂੰ ਠੀਕ।
ਹਰਦਿਆਲ ਸਿੰਘ, ਪਿੰਡ ਮੇਵਾ ਸਿੰਘ ਵਾਲਾ। ਅਸੀਂ ਇਸ ਟਾਈਮ ਗਾਜੀਪੁਰ ਇਕੱਠੇ ਹੋਏ ਹਾਂ। ਅਸੀਂ ਪਰਾਲੀ ਅੱਜ ਤੋਂ 20 ਦਿਨ ਪਹਿਲਾਂ ਝੋਨਾ ਕੱਟਿਆ ਸੀਗਾ, ਉਹਦੀ ਪਰਾਲੀ ਜਿਹੜੀ ਆ ਅਸੀਂ ਰੀਪਰ ਕਰਕੇ ਰੀਪਰ ਵਾਲੇ ਨਾਲ ਗੱਲ ਤੋਂ ਉਹਨਾਂ ਰੀਪਰ ਫੇਰ ਕੇ ਤੇ ਮੁੜ ਕੇ ਪਰਾਲੀ ਚੱਕਣੀ ਸੀਗੀ।
ਤੇ ਉਹਦੇ ਵਿੱਚ ਅੱਜ 20 ਦਿਨ ਹੋ ਗਏ ਝੋਨਾ ਵੱਢਣ ਨੂੰ, 70 ਕਿੱਲੇ ਅਸੀਂ ਝੋਨਾ ਵੱਢਿਆ ਸੀਗਾ ਤੇ ਪਰਾਲੀ ਜਿਹੜੀ ਚੱਕਣ ਦੀ ਗੱਲ ਕੀਤੀ ਸੀਗੀ। 50,000 ਰੁਪਈਆ ਮੈਂ ਐਡਵਾਂਸ ਦਿੱਤਾ ਸੀਗਾ। ਉਹਦੇ ਵਿੱਚ ਉਹਨਾਂ ਨੇ ਮੇਰੀ 14 ਕਿੱਲੇ ਜਿਹੜੀ ਆ ਪਰਾਲੀ ਚੱਕੀ ਆ, ਬਾਕੀ ਜਿਹੜੀ ਆ ਉਹ ਪਰਾਲੀ ਵਿੱਚੇ ਪਈ ਆ। ਨਾ ਤਾਂ ਅਸੀਂ ਆਲੂ ਲਾ ਸਕਦੇ ਉੱਥੇ ਤੇ ਨਾ ਹੁਣ ਕਣਕ ਜਿਹੜੀ ਆ, ਕਣਕ ਦੀ ਵੀ ਗਿੱਲ ਜਿਹੜੀ ਖੁਸ਼ਕ ਹੋਈ ਜਾਂਦੀ ਆ, ਪਰਾਲੀ ਚੱਕ ਨਹੀਂ ਹੋ ਰਹੀ। ਇਹਦੇ ਵਿੱਚ ਜਿਹੜੇ ਹੁਣ ਇਹ ਪਰਾਲੀ ਨੂੰ ਅੱਗ ਲਾਉਂਦੇ ਆ ਤਾਂ ਪ੍ਰਸ਼ਾਸਨ ਸਾਡੇ ਤੇ ਪਰਚੇ ਦਰਜ ਕਰਦਾ। ਤੇ ਨੰਬਰ 2 ਇਹ ਆ ਵੀ ਇਹ ਸਾਡੇ ਜਿਹੜੇ ਇੱਥੇ ਲੋਕਲ ਜਿਹੜੇ ਸਬਸਿਡੀਆਂ ਮਿਲੀਆਂ ਵਾ, ਉਹਦੇ ਵਿੱਚ ਜਿਹੜੀਆਂ ਸਬਸਿਡੀਆਂ ਮਿਲੀਆਂ ਉਹਦਾ ਸਾਨੂੰ ਇਹ ਆ ਵੀ ਪਾਸੇ ਸਾਡੇ ਆ ਕੇ ਲੋਕ ਜਿਹੜੇ ਕੰਮ ਕਰਦੇ ਆ, ਜਿਹੜੇ ਇੱਥੇ ਲੋਕਲ ਸੀਗੇ ਸਾਡੇ, ਉਹ ਜਿਹੜੇ ਆ ਉਹ ਸਾਨੂੰ ਇਹ ਨਹੀਂ ਪਤਾ ਵੀ ਕਿੱਥੇ ਮਸ਼ੀਨਾਂ ਚੱਲਦੀਆਂ, ਕਿੱਥੇ ਕੀ ਚੱਲਦਾ ਵਾ। ਇਹ ਜਿਹੜਾ ਵਾ ਜੇ ਬੇਲਰ ਇੱਥੇ ਲੋਕਲ ਦਿੱਤੇ ਆ, ਉਹਦੇ ਐਸਡੀਐਮ ਸਾਹਿਬ ਦੇ ਜਿਹੜੇ ਆ ਨੰਬਰ ਲਿਖ ਕੇ ਉੱਥੇ ਬੇਲਰ ਜਿੰਨੇ ਚੱਲਦੇ ਆ ਸਾਰੇ ਨੰਬਰ। ਸਾਨੂੰ ਸੁਣਨ ਦੇ ਵਿੱਚ ਇਹ ਵੀ ਆਇਆ ਵਾ ਵੀ ਇਹ ਜਿਹੜੇ ਬੇਲਰ ਆ ਗਾਂਹ ਜਿਹੜੇ ਵੇਚ ਦਿੱਤੇ ਗਏ ਆ, ਤੇ ਇਹਦਾ ਕਰਕੇ ਜਿਹੜਾ ਅਸੀਂ ਬਹੁਤ ਸਮੱਸਿਆ ਦੇ ਵਿੱਚ ਫਸੇ ਹੋਏ ਆ ਇਸ ਟਾਈਮ। ਜੇ ਅਸੀਂ ਅੱਗ ਲਾਉਂਦੇ ਆ ਤੇ ਪ੍ਰਸ਼ਾਸਨ ਸਾਡੇ ਤੇ ਪਰਚੇ ਦਰਜ ਕਰਦਾ ਵਾ, ਤੇ ਇਸ ਬਾਰੇ ਸਾਡੀ ਸੁਣਵਾਈ ਨਹੀਂ ਹੋ ਰਹੀ।
ਗ੍ਰਾਮ ਪੰਚਾਇਤ ਗਾਜੀਪੁਰ ਤੋਂ ਬੋਲਦਾ ਪਿਆ। ਤੇ ਸਾਡੇ ਨਾ ਇਸ ਏਰੀਏ ਦੇ ਵਿੱਚ ਕਾਫੀ ਸਬਸਿਡੀਆਂ ਪਹਿਲਾਂ ਦਿੱਤੀਆਂ ਗਈਆਂ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਜਿਹੜੇ ਲੋਕਲ ਬੇਲਰ ਜਿਵੇਂ ਕਪੂਰਥਲਾ ਡਿਸਟ੍ਰਿਕਟ ਦੇ ਜਾਂ ਜਲੰਧਰ ਡਿਸਟ੍ਰਿਕਟ ਦੇ, ਉਹ ਸਾਡੇ ਏਰੀਏ 'ਚ ਚੱਲ ਨਹੀਂ ਰਹੇ। ਉਹ ਸਾਨੂੰ ਇਸ ਤਰ੍ਹਾਂ ਲੱਗਦਾ ਜਾਂ ਸੁਣਨ 'ਚ ਆਇਆ ਵੀ ਹੋ ਸਕਦਾ ਲੋਕਾਂ ਨੇ ਉਹ ਜਿਹੜੇ ਬੇਲਰ ਆ ਉਹ ਸ਼ੈੱਡਾਂ ਵਿੱਚ ਲਾਤੇ ਆ ਜਾਂ ਵੇਚ ਦਿੱਤੇ ਆ, ਤੇ ਜਿਹੜੇ ਉਹਦੇ ਨਾਲ ਹੋਰ ਸੰਦ ਮਿਲੇ ਸੀ, ਜਿਵੇਂ ਟਰੈਕਟਰ ਲੈ ਲਏ ਨਾਲ ਸਬਸਿਡੀ ਦੇ ਉੱਤੇ ਦੇ ਕੁਛ ਟਰਾਲੀਆਂ ਲੈ ਲਈਆਂ, ਉਹਨਾਂ ਨੂੰ ਆਪਦੇ ਕੰਮਾਂ ਵਾਸਤੇ, ਨਿੱਜੀ ਕੰਮਾਂ ਲਈ ਵਰਤ ਰਹੇ ਆ ਤੇ ਲੋਕਾਂ ਦੇ ਕੰਮ ਨਹੀਂ ਉਹ ਕਰ ਰਹੇ। ਫਿਰ ਉਹਨਾਂ ਦੇ ਕੋਈ ਵੀ ਸਾਡੇ ਕੋਲ ਡਿਟੇਲ ਨਹੀਂ ਹੈਗੀ ਵੀ ਸਾਡੇ ਏਰੀਏ 'ਚ ਕਿੰਨੇ ਕੁ ਬੇਲਰ ਹੈਗੇ ਆ। ਸਾਡੇ ਐਸਡੀਐਮ ਸਾਹਿਬ ਨੂੰ ਇਹ ਮਤਲਬ ਇੱਕ ਹਿਸਾਬ ਦੀ ਬੇਨਤੀ ਆ ਵੀ ਮਤਲਬ ਲਿਖ ਕੇ ਲਾਇਆ ਜਾਵੇ, ਬੋਰਡਾਂ ਦੇ ਉੱਤੇ ਨੰਬਰ ਹੋਣ, ਕਿਸਾਨ ਜਿਹੜਾ ਆਸਾਨੀ ਨਾਲ ਜਾਵੇ। ਤੇ ਜਿਵੇਂ ਕੋਈ ਜਨਤਕ ਜਗ੍ਹਾ ਹੈਗੀਆਂ, ਜਿਵੇਂ ਐਸਡੀਐਮ ਦਫ਼ਤਰ ਹੈਗਾ ਜਾਂ ਕੋਈ ਖੇਤੀਬਾੜੀ ਦਫ਼ਤਰ ਹੈਗਾ, ਉੱਥੇ ਇਹ ਲਾਏ ਜਾਣ ਤਾਂ ਕਿ ਅਸੀਂ ਉੱਥੋਂ ਵੇਖ ਕੇ ਉਹਨਾਂ ਨੂੰ ਕਾਲ ਕਰਕੇ, ਉਹਨਾਂ ਨਾਲ ਸੰਪਰਕ ਕਰਕੇ ਤੇ ਅਸੀਂ ਇਹਨੂੰ ਮਤਲਬ ਉਹਨਾਂ ਨੂੰ ਬੁਲਾ ਸਕੀਏ। ਜਿਹੜੇ ਇੱਥੋਂ ਬਾਹਰੋਂ ਆਣ ਕੇ ਕੰਮ ਕਰ ਰਹੇ ਆ, ਸਾਡੇ ਆਪਣੇ ਬੇਲਰ ਜਿਹੜੇ ਇੱਥੋਂ ਦੇ ਲੋਕਲ ਏਰੀਏ ਦੇ ਹੈਗੇ ਆ, ਉਹ ਕੰਮ ਇੱਥੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਪਿੰਡ ਗਾਜੀਪੁਰ ਤੋਂ ਬੋਲਦਾ ਜੀ। ਮੈਂ 3 ਕਿੱਲੇ ਝੋਨਾ ਕਟਾਇਆ ਸੀਗਾ, ਉਹਦੇ ਪ੍ਰਦੂਸ਼ਣ ਪਰਾਲੀ ਨੂੰ ਨਾ ਅੱਗ ਲਾਉਣ ਦਾ ਕਰਕੇ ਮੈਂ ਮਤਲਬ ਕਿ ਪੰਡਾ ਬੰਨ੍ਹਣ ਵਾਲੇ ਬੈਲਰ ਵਾਲਿਆਂ ਨੂੰ 4500 ਰੁਪਈਆ ਪੈਸੇ ਵੀ ਦਿੱਤੇ ਐਡਵਾਂਸ। ਉਹਨਾਂ ਮੇਰੇ ਕੋਲੋਂ ਪੈਸੇ ਲੈ ਲਏ, ਮੁੱਢ ਵੱਢੇ ਆ। 25 ਤੋਂ 28 ਦਿਨ ਹੋ ਗਏ ਝੋਨਾ ਕੱਟੇ ਨੂੰ, ਉਹਨਾਂ ਹਜੇ ਤੱਕ ਮੇਰੀ ਪਰਾਲੀ ਨਹੀਂ ਚੱਕੀ। ਮੈਂ 65,000 ਰੁਪਈਆ ਕਿੱਲੇ ਦਾ ਠੇਕਾ ਦੇਣਾ, ਮੇਰੀ ਜ਼ਮੀਨ ਫਸਲ ਲੇਟ ਹੋ ਗਈ, ਮੈਂ ਠੇਕੇ ਵਾਲੇ ਨੂੰ ਕਿੱਥੋਂ ਪੈਸੇ ਦਊਂਗਾ? ਇਹ ਰੋਜ਼ ਬਹਾਨੇ ਮਾਰਦੇ ਆ। ਅਸੀਂ ਉੱਥੇ ਜਿੱਥੇ ਉਹਨਾਂ ਦਾ ਬੈਲਰ ਹੁੰਦਾ ਸੀ, ਗੇੜੇ ਮਾਰ ਮਾਰ ਕੇ ਅਸੀਂ ਅੱਕ ਗਏ ਹਾਂ, ਮਜਬੂਰ ਹੋ ਗਏ ਹਾਂ। ਮਾਲਕ ਨੂੰ ਵੀ ਇੱਕ ਦਿਨ ਅਸੀਂ ਮਿਲੇ, ਉਹ ਕਹਿੰਦਾ ਤੁਸੀਂ ਝੂਠ ਬੋਲਦੇ ਆ। ਅਸੀਂ ਪ੍ਰਸ਼ਾਸਨ ਅਗਾੜੀ ਵੀ ਮਤਲਬ ਕਿ ਬੇਨਤੀ ਕਰਦੇ ਹਾਂ ਵੀ ਅਸੀਂ ਹੁਣ ਦੱਸੋ ਕੀ ਕਰੀਏ, ਸਾਡੇ ਕੋਲ ਕੋਈ ਹੁਣ ਹੱਲ ਨਹੀਂ ਗਾ। ਪੈਲੀ ਦੀ ਨਮੀ ਵੀ ਸੁੱਕ ਗਈ ਆ, ਨਾ ਅਸੀਂ ਕਣਕ ਬੀਜ ਸਕਦੇ ਹਾਂ, ਆਲੂ ਵੀ ਸਾਡੇ ਲੇਟ ਹੋ ਗਏ ਆ। ਅਸੀਂ ਹੁਣ ਅੱਗ ਲਾਉਣ ਨੂੰ ਮਜਬੂਰ ਆ, ਦੱਸੋ ਅਸੀਂ ਕੀ ਕਰੀਏ?